ਕਿਤੇ ਮਰ ਗਿਆ, ਮੇਰੀ ਮੱਟੀ ਤੇ ਰੱਖਿਆ ਇਹ।
ਇਹ ਕੈਸਟਾਂ ਦੇਣੀਆਂ ਨੀ ਕਿਸੇ ਨੂੰ।
ਹਾਂ, ਦੇਣੀਆਂ ਨਹੀਂ ਕਿਸੇ।
ਲਓ ਵੀ ਇੰਨਾ ਪਿਆਰ ਪੈ ਗਿਆ ਕੈਸਟਾਂ ਨਾਲ।
ਹਾਂ,
ਤੇ ਆਹ ਵੇਖ ਲਓ ਬਈ, ਦਿਲ ਦਾ ਬਾਗ। ਜਿਹੜੇ ਪਛਾਣਦੇ ਆ ਪੁਰਾਣੇ ਬੰਦਿਆਂ ਨੂੰ, ਸਾਰਿਆਂ ਨੂੰ ਪਤਾ ਬਈ ਕੀ ਇਹ ਹਨਾ, ਇਹ ਡੈਕ ਦੀਆਂ ਕੈਸਟਾਂ ਪੁਰਾਣੇ। ਤੇ ਅੱਜ ਜਿਹੜਾ ਬੰਦਾ ਇਹਨਾਂ ਨੂੰ ਹਜੇ ਵੀ ਸੁਣਦਾ ਬਾਈ, ਆਪਣੇ ਪਿੰਡੋਂ ਕਾਕਾ ਟੇਲਰ ਆ ਬਾਈ। ਬਾਈ ਕੀ ਹਾਲ ਹੈ?
ਠੀਕ ਠਾਕ, ਵਧੀਆ ਬਾਈ।
ਤੇ ਬਾਈ ਇਹ ਡੈਕ ਆ ਜਿਹੜਾ, ਹਜੇ ਵੀ ਉਹੀ ਯੂਜ਼ ਕਰਦੇ ਹੁੰਦਾ ਵੀ ਜਿਵੇਂ ਚਿੱਪਾਂ ਆ ਗਈਆਂ ਨਾ ਵਿੱਚ ਪੈ ਜਾਂਦੀਆਂ, ਜਾਂ ਪੈਨ ਡਰਾਈਵ ਆ ਗਈ, ਜਾਂ ਫੋਨਾਂ ਤੇ ਚੱਲੀ ਜਾਂਦੇ ਆ ਨੈੱਟ ਤੇ, ਤੁਸੀਂ ਹਜੇ ਵੀ ਇਹੀ ਪੁਰਾਣੇ ਡੈਕ ਹੀ ਸੁਣਦੇ ਆ?
ਬਾਈ ਡੈਕ ਨਹੀਂ, ਇਹਦੇ ਵਿੱਚ ਪੈਂਡਰਾਈਵ ਹੀ ਪੈਂਦੀ ਹੈ ਬਾਈ ਹੁਣ।
ਅੱਛਾ, ਇੱਥੋਂ ਪੈਨ ਡਰਾਈਵ ਲਵਾ ਲਈ।
ਹਾਂ, ਪੈਂਡਰਾਈਵ ਲਵਾ ਲਈ, ਡੈਕ ਦਾ ਚੱਲਦਾ ਨਹੀਂ, ਨਾ ਡੈਕ ਦਾ ਸਮਾਨ ਮਿਲਦਾ।
ਅੱਛਾ, ਹੁਣ ਨਹੀਂ ਮਿਲਦਾ।
ਹਾਂ, ਇੱਕ ਥਾਂ ਤੋਂ ਡੈਕ ਪੁੱਛਿਆ ਜੀ, ਉਹਨੇ ਪੰਜ ਹਜ਼ਾਰ ਰੁਪਈਆ ਮੰਗਿਆ ਡੈਕ ਦਾ ਮੈਥੋਂ।
ਪੰਜ ਹਜ਼ਾਰ ਰੁਪਈਆ।
ਹਾਂ, ਡੈਕ ਦਾ।
ਤੇ ਫਿਰ ਹੁਣ ਜਾਣੀ ਕਿ ਆਹ ਫਿਰ ਕੈਸਟਾਂ ਜਿਹੜੀਆਂ ਤੁਸੀਂ ਰੱਖੀ ਬੈਠੇ ਆ, ਇਹ ਫਿਰ ਇੱਕ ਪਹਿਲਾਂ ਸ਼ੌਂਕ ਹੁੰਦਾ ਸੀ?
ਹਾਂ ਬਾਈ, ਸ਼ੌਂਕ ਵੀ ਹੁੰਦਾ ਸੀ ਕੋਹ ਲਿਆ ਕੇ ਕੈਸਟਾਂ, ਤੜਕੇ ਚਾਰ ਵਜੇ ਉੱਠ ਜਾਂਦੇ, ਕੰਮ ਤੇ ਬਹਿੰਦੇ ਚਾਰ ਵਜੇ ਉੱਠ ਕੇ।
ਹਾਂ।
ਜਿਹੜੀ ਨਵੀਂ ਕੈਸਟ ਲਿਆਉਂਦੇ ਹੁੰਦੇ, ਅੱਠ ਦਿਨ ਉਸੇ ਕੈਸਟ ਨੂੰ ਸੁਣੀ ਜਾਂਦੇ ਸੀ।
ਅੱਛਾ, ਨਵੀਂ ਕੈਸਟ ਜਿਹੜੀ ਤੁਸੀਂ ਲਿਆਉਂਦੇ ਸੀ, ਚਾਰ ਵਜੇ ਲਾ ਲੈਂਦੇ ਸੀ ਹੈਂ।
ਹਾਂ, ਤੜਕੇ ਚਾਰ ਵਜੇ ਲਾ ਲਈਦੀ ਸੀ ਉਹ।
ਤੇ ਤੁਸੀਂ ਆਹ ਟੇਲਰ ਦਾ ਜਿਹੜਾ ਕੰਮ ਸਿੱਖਿਆ, ਉਦੋਂ ਸਿੱਖਦੇ ਹੁੰਦੇ ਜਾਣੀ ਕਿ ਇਹ ਕੋਟ?
ਹਾਂ, ਉਦੋਂ ਉਦੋਂ ਵਰਿੰਦਰ ਚਮਕੀਲਾ ਮਾਰੇ, ਉਦੋਂ ਪੂਰੀ ਸੁਰਤ ਆ ਮੈਨੂੰ।
ਉਦੋਂ ਪੂਰੀ ਸੁਰਤ ਆ। ਅੱਛਾ, ਪਹਿਲਾ ਜਿਹੜਾ ਡੈਕ ਆਹ ਲਿਆਂਦਾ, ਇਹ ਪਹਿਲਾਂ ਇੱਕ ਟੇਪ ਲਈ ਕਿ ਡੈਕ ਲਿਆ?
ਟੇਪ ਲਈ ਸੀ ਪਹਿਲਾਂ ਬਈ ਖੜਵੀਂ ਬਾਡੀ ਵਾਲੀ। ਘਰਦਿਆਂ ਨੇ ਕੁਛ ਸੰਜੋਗ ਪਾਇਆ ਸੀ, ਮੈਨੂੰ ਚਾਰ ਸੌ ਵੀਹ ਰੁਪਏ ਲਈ ਸੀ ਉਦੋਂ ਮੈਂ ਉਸ ਟਾਈਮ ਤੇ।
ਚਾਰ ਸੌ ਵੀਹਾਂ ਦੀ।
ਹਾਂ, ਚਾਰ ਸੌ ਵੀਹ ਲਈ ਸੀ, ਮੈਂ ਬਾਅਦ ਵਿੱਚ ਘਰੇ ਲੜ ਕੇ ਤਿੰਨ ਸੌ ਤੀਹਾਂ ਦੀ ਵੇਚਤੀ ਸੀ ਉਹ।
ਤਿੰਨ ਸੌ ਤੀਹਾਂ ਦੀ ਲੜਕਾ ਤੋਂ ਪੈਸੇ।
ਲੜ ਪਿਆ ਮੈਂ ਡੈਕ ਲੈਣਾ।
ਅੱਛਾ, ਡੈਕ ਲਿਆਉਣਾ।
ਹਾਂ।
ਠੀਕ ਹੈ, ਫਿਰ ਡੈਕ ਲਿਆਂਦਾ ਹਾਂ ਹੈ। ਆਹ ਲਿਆਂਦਾ ਜਿਹੜਾ ਡੈਕ ਹੈ?
ਹਾਂ, ਫਿਰ ਡੈਕ ਨਹੀਂ, ਇੱਕ ਹੋਰ ਲਿਆਂਦੇ, ਉਹ ਵੇਚਤਾ, ਕੁਆੜੀਆਂ ਨੂੰ ਵੇਚਤੇ।
ਉਹ ਕੁਆੜੀਆਂ ਨੂੰ ਵੇਚਤਾ।
ਹਾਂ, ਤਿੰਨ ਹੀ ਡੈਕ ਮੇਰੇ ਕੋਲੇ।
ਤਿੰਨ ਡੈਕ ਸੀ ਤੁਹਾਡੇ ਕੋਲੇ।
ਹਾਂਜੀ।
ਠੀਕ ਹੈ, ਤੇ ਪਹਿਲੀ ਕੈਸਟ ਕਿਹੜੀ ਲਈ ਬਈ ਕਾਕੇ ਫਿਰ ਸਾਰਿਆਂ ਤੋਂ ਪਹਿਲਾਂ ਇਹਨਾਂ ਕੈਸਟਾਂ 'ਚ ਹੈਗੀ ਆ ਉਹ ਕੋਈ?
ਪਹਿਲਾਂ ਇਹਨਾਂ ਦੇ ਕੈਸਟਾਂ ਦੇ ਮਗਰਲੇ ਪਾਸੇ ਪਈ ਹੈ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਹੰਸ ਰਾਜ ਹੰਸ ਦੀ।
ਹਾਂ, ਸਰਾਏ ਹੰਸ ਦੀ।
ਪਹਿਲੀ ਕੈਸਟ ਉਹਦੀ ਸੀ ਉਹ।
ਪਹਿਲੀ ਕੈਸਟ ਉਹ ਲਿਆਂਦੀ ਫਿਰ?
ਹਾਂ, ਉਹ ਲਿਆਂਦੀ ਸੀ।
ਫਿਰ ਕਸਾ ਤੀ ਪੂਰੀ ਉਹ?
ਪੂਰੀ ਘਸਾ ਕੇ ਸੱਟ ਤੀ ਮੁੜ ਕੇ।
ਠੀਕ ਆ, ਤੇ ਉਦੋਂ ਬਾਅਦ ਤਾਂ ਫਿਰ ਮੈਨੂੰ ਲੱਗਦਾ ਕੋਈ ਉਹ ਕੈਸਟ ਰਹੀ ਨਹੀਂ ਹੋਣੀ ਜਿਹੜੀ ਤੁਸੀਂ ਨਾ ਲਿਆ ਕੇ ਸੁਣੀ ਹੋਵੇ।
ਸੜਕ ਲਿਆਂਦੀ ਬਈ, ਮੇਰੇ ਰਿਸ਼ਤੇ ਰਿਸ਼ਤੇਦਾਰ ਬਹੁਤ ਲੈ ਜਾਂਦੇ ਚੱਕ ਕੇ।
ਅੱਛਾ, ਉਦੋਂ ਫਿਰ ਆਹ ਬਕਸੇ, ਜਿਵੇਂ ਹੁਣ ਬਈ ਆਹ ਕਾਕੇ ਬਕਸੇ ਲੱਗਿਆ ਤਾਂ ਹਨਾ, ਇਹਨਾਂ ਦਾ ਸ਼ੌਂਕ ਹੁੰਦਾ ਸੀ ਉਦੋਂ ਵੱਡੇ ਵੱਡੇ ਲਾਉਣ ਦਾ।
ਹਾਂਜੀ। ਹਾਂ, ਇਹ ਸ਼ੌਂਕ ਉਹਦੇ ਵਿੱਚ ਬੂਫਰ ਦਾ ਸਪੀਕਰ ਲਾਉਣਾ ਇਹਦੇ ਵਿੱਚ ਵੀ ਸੁਣਨਾ ਸੀ ਇਹਨੂੰ ਚੰਗੀ ਤਰ੍ਹਾਂ।
ਹੂੰ। ਪਹਿਲਾਂ ਮੈਂ ਵੀ ਟੇਪ ਲਿਆਂਦੀ ਸੀ, ਮੈਨੂੰ ਉਹ ਸੁਰਤ ਆ ਵੈਸੇ ਤਾਂ ਉਦੋਂ ਸੋਨੀ ਦੀਆਂ ਹੁੰਦੀਆਂ ਹੁੰਦੀਆਂ ਨਾ ਸੁੱਚਾਂ ਵਾਲੀ ਟੇਪ, ਉਹ ਵੀ ਡੈਡੀ ਲੈ ਕੇ ਆਇਆ ਸੀ ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਮੈਨੂੰ ਵੀ ਸੁਰਤ ਉਹ ਸੋਨੇ ਤੇ।
ਅੱਛਾ ਜੀ। ਹਾਂ, ਸੋ ਸੋਨੀ ਸੋਨੀ ਦੀਆਂ।
ਬਈ ਹੁਣ ਦੇ ਜ਼ਮਾਨੇ ਦੇ ਕਿ ਉਹ ਜ਼ਮਾਨੇ 'ਚ ਕੀ ਲੱਗਦਾ ਤੁਹਾਨੂੰ ਬਈ ਵੀ ਉਹ ਚੰਗਾ ਸੀ ਕਿ ਉਹ ਚੰਗਾ ਸੀ?
ਉਹ ਜ਼ਮਾਨਾ ਉਹ ਚੰਗਾ ਸੀ। ਹਾਂ, ਅੱਠ ਗਾਣੇ ਸੁਣੇ, ਡੈਕ ਬਦਲਿਆ, ਕੈਸਟ ਨੂੰ ਅੰਦਰ ਰੱਖਿਆ, ਅੰਦਰੋਂ ਕਿਹੜੀ ਕੈਸਟ ਸੁਣ ਕੇ ਲਿਆ ਸੁਣਨੀ ਆ, ਉਹੀ ਚੱਕ ਕੇ ਬਾਹਰ ਲਿਆਉਣੀ ਆ।
ਹਾਂ, ਉਹੀ ਜਾ ਕੇ ਬਾਹਰ ਲਿਆਉਣੀ ਸੀ।
ਹਾਂ,
ਤੇ ਇੱਕ ਉਹੀ ਜਿੰਨਾ ਚਿਰ ਸੁਣਦੀ ਉਹ ਮੁੱਕਦੀ ਨਹੀਂ ਸੀ, ਉਨਾ ਚਿਰ ਹੋਰ ਨਹੀਂ ਸੁਣਨੀ ਸੀ।
ਹੋਰ ਨਹੀਂ ਸੁਣਨੀ।
ਜਿਵੇਂ ਟੀ ਵੀ ਹੁੰਦੇ ਸੀ ਪਹਿਲਾਂ, ਉਹ ਵੀ ਇੱਕ ਚੈਨਲ ਚੱਲਣਾ, ਉਹ ਤੇ ਪਤਾ ਹੁੰਦਾ ਸੀ ਵੀ ਫਲਾਨਾ ਫਲਾਨਾ ਪ੍ਰੋਗਰਾਮ ਆਉਣਾ, ਉਦੋਂ ਨੂੰ ਆਪਦਾ ਕੰਮ ਨਿਬੇੜ ਕੇ ਵਿਹਲੇ ਹੋ ਜਾਣਾ।
ਹਾਂ, ਆਉਣਾ ਆਉਣਾ, ਵਿਹਲੇ ਹੋ ਜਾਣਾ।
ਠੀਕ ਆ, ਤੇ ਉਹ ਜ਼ਮਾਨਾ ਵਧੀਆ ਸੀ ਹਨਾ।
ਹਾਂ, ਵਧੀਆ ਜੀ, ਵਧੀਆ ਜੀ।
ਠੀਕ ਆ, ਹੁਣ ਤਾਂ ਪਤਾ ਨਹੀਂ ਚੈਨਲ ਕਿੰਨੇ ਕੁ ਆ।
ਹਾਂ, ਹੁਣ ਇਹ ਮੇਰੇ ਹਿਸਾਬ ਨਾਲ ਮੈਨੂੰ ਮੈਂ ਲਵ ਹੀਰੇ ਦੀ ਕੈਸਟ ਗਾਣਿਆਂ ਦੇ ਫਿਰਦਾ ਮੈਂ ਇਸ ਟਾਈਮ ਹੁਣ।
ਅੱਛਾ।
ਅੱਧੂ ਪਹਿਲਾਂ ਪਤਾ ਨਹੀਂ ਕਿੰਨੇ ਕੁ ਲੰਘ ਗਏ, ਅਠਾਰਾਂ ਸੌ ਉੱਨੀ ਸੌ ਗਾਣਿਆਂ ਦੇ ਵਿੱਚ।
ਇਹਦੇ ਚਿੱਪ 'ਚ ਹੁਣ ਟੁੱਟੀ ਉਵੇਂ ਡਾਈ ਹੋਈ ਆ ਵਿੱਚ।
ਚਿੱਪ ਚ ਚਿੱਪ ਵੀ ਟੁੱਟੀ ਪਈ, ਉਹ ਉਹੀ ਡਾਈ ਵੀ ਆ ਮੜੀ। ਹਾਂਜੀ।
ਠੀਕ ਆ। ਤੇ ਵੇਖ ਲਓ ਬਾਈ, ਆਹ ਇਹ ਹੁਣ ਫਿਰ ਬਾਈ ਇੱਕ ਯਾਦਗਾਰ ਹੀ ਕਹਿ ਸਕਦੇ ਹਨਾ, ਰੱਖੀਆਂ ਹੋਈਆਂ ਸਾਂਭ ਕੇ।
ਹਾਂ ਬਾਈ, ਇਹ ਬਹੁਤ ਮੰਗਦੇ ਮੇਰੇ ਕੋਲ ਯਾਰ, ਮੈਨੂੰ ਦੇ ਦੇ। ਮੈਂ ਕਿਹਾ ਨਹੀਂ ਬਈ, ਮੈਂ ਦੇ ਨਹੀਂ ਸਕਦਾ।
ਦੇ ਨਹੀਂ ਸਕਦਾ।
ਜਦੋਂ ਹਾਂ, ਘਰਦਿਆਂ ਨੇ ਕਿਹਾ ਕਿਤੇ ਮਰ ਗਿਆ ਮੇਰੀ ਮੱਟੀ ਤੇ ਰੱਖਿਆ ਹੋਵੇ,
ਠੀਕ ਆ। ਅੱਛਾ, ਘਰਦਿਆਂ ਨੂੰ ਕੀ ਕਹਦਾ?
ਵੀ ਕਿਤੇ ਮਰ ਗਿਆ ਮੇਰੀ ਮੱਟੀ ਤੇ ਰੱਖਿਆ ਹੋਵੇ।
ਇਹ ਕੈਸਟਾਂ ਦੇਣੀਆਂ ਨਹੀਂ ਕਿਸੇ ਨੂੰ।
ਹਾਂ, ਦੇਣੀਆਂ ਨਹੀਂ ਗੇ।
ਲਓ ਵੀ ਇੰਨਾ ਪਿਆਰ ਪੈ ਗਿਆ ਕੈਸਟਾਂ ਨਾਲ।
ਹਾਂ
ਤੇ ਆਹ ਵੇਖ ਲਓ ਬਈ, ਦਿਲ ਦਾ ਬਾਦਸ਼ਾਹ, ਸੁਰਮਾ, ਕਰਮਾ, ਮਰਿਆ ਸ਼ਕੈਬ ਜਿਹੇ ਹੁੰਦੇ ਸੀ ਪਹਿਲਾਂ ਰੈਪਰ ਹਨਾ ਬਾਈ। ਤੇ ਇੱਕ ਕੈਸਟ ਕੱਢੀ ਕਰਕੇ ਬਾਈ ਵਿੱਚੋਂ ਇੱਕ ਆਪਾਂ ਖੋਲ ਕੇ ਦਿਖਾਉਂਦੇ ਆ ਵੀ ਰੈਪਰ ਕਿਹੋ ਜਿਹਾ ਹੁੰਦਾ ਸੀ।
ਹਾਂ,
ਕੋਈ ਕੱਢ ਲਓ ਡੱਬੀ। ਇਹ ਲਓ ਬਈ, ਆਹ ਆਹ ਚੀਜ਼ਾਂ ਸੀਗੀਆਂ ਪਹਿਲਾਂ, ਆਹ ਮੀਰੀ ਪੀਰੀ ਦੇ ਮਾਲਕ ਹਨਾ। ਤੇ ਆਹ ਬਾਈ, ਆਹ ਖੋਲ ਬਾਈ, ਆਹ ਰੈਪਰ ਦਿਖਾਵਾਂਗੇ ਆਪਾਂ, ਰੈਪਰ ਕੱਢੋ ਬਾਹਰ। ਆ ਬਈ ਆਹ ਚੀਜ਼ ਹੁੰਦੀ ਸੀਗੀ, ਜਿਹੜੇ ਹੁਣ ਨਵਿਆਂ ਨੂੰ ਤਾਂ ਬਾਈ ਨਹੀਂ ਪਤਾ ਹਨਾ, ਤੇ ਇਕਾਨਵੇਂ ਬਾਨਵੇਂ ਵਾਲਿਆਂ ਨੂੰ ਤਾਂ ਬਾਈ ਸਾਰਿਆਂ ਨੂੰ ਹੀ ਪਤਾ, ਸੁਣਦੇ ਰਹੇ ਹਨਾ ਸਾਡੇ ਵਰਗੇ ਤਾਂ।
ਸੁਣਦੇ ਰਹੇ ਸੁਣਦੇ ਸਾਰੇ।
ਆਹ ਬਾਈ ਰਾਜ ਬਰਾੜ ਦਾ ਉਦੋਂ ਆਇਆ ਸੀ ਲਵ ਫੋਰ ਲਵ ਹਨਾ, ਆਹ ਚੀਜ਼ਾਂ ਚੱਲਦੀਆਂ ਸੀ ਬਾਈ ਉਦੋਂ, ਰੈਪਰ ਵੇਖ ਲਓ। ਤੇ ਇਹ ਜ਼ਮਾਨਾ ਬਾਈ ਹੁਣ ਜਿਹੜਾ ਗਿਆ ਹਨਾ ਬਾਈ, ਹੁਣ ਤਾਂ ਦੁਬਾਰਾ ਨਹੀਂ, ਹੁਣ ਨਹੀਂ ਆਉਂਦਾ ਹਨਾ।
ਹੁਣ ਨਹੀਂ ਹੁੰਦਾ, ਇਹ ਨਹੀਂ ਹੁੰਦਾ, ਇਹ ਨਹੀਂ ਹੁੰਦਾ।
ਇਹ ਜਿਹੜੇ ਲੰਘ ਗਿਆ ਸਮਾਂ ਲੰਘ ਗਿਆ ਬਸ, ਤੇ ਯਾਦਾਂ ਹੀ ਐ।
ਲੰਘ ਗਿਆ ਬਸ, ਇਹ ਲੰਘ ਗਿਆ, ਯਾਦਾਂ ਹੀ ਆ ਬਸ।
ਹਾਂ, ਤੇ ਆਹ ਚੀਜ਼ਾਂ ਤਾਂ ਹੁਣ ਵਾਲਿਆਂ ਨੂੰ ਤਾਂ ਜਮਾਂ ਹੀ ਨਹੀਂ ਪਤਾ, ਕਹਿਣਗੇ ਆ ਪਤਾ ਨਹੀਂ ਕੀ ਆ ਹਨਾ।
ਇੱਥੇ ਮਾਇਨਾ ਦਾ ਗੱਗੀ ਨਾਲ ਹੱਟੀ ਵਾਲੇ ਦਾ ਇੱਕ ਕੋਟ ਰਹਿੰਦਾ ਨਾ ਜਗਜੀਤ, ਉਹਦਾ ਮੁੰਡਾ ਆਇਆ, ਉਹ ਆਪਦੇ ਜਵਾਕਾਂ ਨੂੰ ਲੈ ਕੇ ਆਇਆ, ਕਹਿੰਦਾ ਯਾਰ ਕੈਸਟਾਂ ਕੱਢ।
ਹਾਂ ਹਾਂ
ਉਹਨੇ ਦਿਖਾਈਆਂ, ਮੈਂ ਡੈਕ ਦਿਖਾਇਆ, ਪੁੱਤ ਇਹਦੇ ਵਿੱਚ ਐਂ ਰੀਲ ਪੈਂਦੀ ਆ, ਐਂ ਚੱਲਦੀ ਆ ਇਹ।
ਹਾਂ, ਐਂ ਚੱਲਦੀ ਐ,
ਤੇ ਉਹਨਾਂ ਨੂੰ ਉਦੋਂ ਪਤਾ ਲੱਗਿਆ ਵੀ ਆਹ ਚੀਜ਼ ਕੀ ਆ। ਉਹਨਾਂ ਨੂੰ ਜਵਾਕ ਕਹਿੰਦੇ ਸਾਨੂੰ ਪਤਾ ਨਹੀਂ ਪਤਾ ਨਹੀਂ ਕੀ ਚੀਜ਼ ਹੈ।
ਪਤਾ ਹੀ ਨਹੀਂ ਸੀ। ਠੀਕ ਹੈ। ਲੈ ਵੀ ਆਹ ਆਹ ਯਾਦਗਾਰਾਂ ਬਾਈ,
ਨਾਲੇ ਹੈ ਨਵੀਆਂ, ਕੋਈ ਕੈਸਟ ਇਹਨਾਂ ਦਾ ਪੁਰਾਣੀ ਕਿ ਹਾਂ, ਕੋਈ ਕਹਿੰਦੇ ਵੀ ਕੈਸਟ ਬਲੀ ਵੀ ਹੈ ਜਾਂ ਪੁਰਾਣੀ, ਸਾਫ ਕੈਸਟਾਂ ਆਪਣਾ ਪੱਗ ਬੰਨ ਲਾ।
ਪੁਰਾਣੀ ਨਹੀਂ। ਹਾਂ, ਚੱਲਦੀਆਂ ਸਾਰੀਆਂ। ਹੂੰ, ਸਾਫ਼ ਕੈਸਟਾਂ।
ਹਾਂ,
ਤੇ ਲੋ ਬਈ, ਕਿਵੇਂ ਲੱਗੀ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ ਹਨਾ, ਜਿਹੜੇ ਆਪਦੀਆਂ ਯਾਦਾਂ ਜਿਹੜੀਆਂ ਤਾਜ਼ੀਆਂ ਹੋ ਜਾਣਗੀਆਂ ਹਨਾ ਕਾਕੇ ਕਈਆਂ ਨੂੰ ਬਾਈ ਵੇਖ ਕੇ।
ਜਮਾਂ ਜਮਾਂ ਤਾਜ਼ੀਆਂ ਜੀ, ਜਮਾਂ ਤਾਜ਼ੀਆਂ ਹੋਈਆਂ।
ਹੂੰ, ਤੇ ਠੀਕ ਆ ਬਾਈ, ਵੀਡੀਓ ਕਰ ਦਿਓ ਸ਼ੇਅਰ। ਤੇ ਬਾਈ ਦਾ ਹੈਗਾ ਟੇਲਰ ਦਾ ਕੰਮ ਸਰਾਵਾਂ ਦੇ ਵਿੱਚ, ਆਪਣੇ ਹੀ ਪਿੰਡ ਤੋਂ ਬਾਈ ਹੈਗਾ, ਤੇ ਬਹੁਤ ਵਧੀਆ ਬਾਈ ਇਨਸਾਨ ਆ। ਬਾਕੀ ਸੋਸ਼ਲ ਵਰਕ ਵੀ ਬਾਈ ਕਰਦਾ ਹੀ ਰਹਿੰਦਾ।